ਮਾਲਕ ਦੇ ਉਸ ਵਕਤ ਹੋਸ਼ ਉੱਡ ਗਏ ਤੇ ਪੁਲਿਸ ਪ੍ਰਸ਼ਾਸਨ ਉਸ ਵਕਤ ਅਲਰਟ ਤੇ ਆ ਗਿਆ ਜਦੋਂ ਇਹ ਪਤਾ ਲੱਗਿਆ ਕਿ ਇਸ ਗਨ ਹਾਊਸ ਦੇ ਵਿੱਚੋਂ 22 ਅਸਲੇ ਗਾਇਬ ਨੇ, ਤਾਂ ਜਿਸ ਤੋਂ ਬਾਅਦ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਗਈ। ਦਰਅਸਲ ਤਰਨਤਾਰਨ ਅੰਮ੍ਰਿਤਸਰ ਬਾਈਪਾਸ ਚੌਂਕ ਦੇ ਵਿੱਚ ਸਥਿਤ ਇੱਕ ਗਨ ਹਾਊਸ ਦੇ ਵਿੱਚੋਂ ਚੋਰੀ ਹੁੰਦੀ ਹੈ। 22 ਹਥਿਆਰ ਗਾਇਬ ਸੀ ਅਤੇ ਜਾਂਦੇ ਜਾਂਦੇ ਚੋਰ ਸੀਸੀਟੀਵੀ ਕੈਮਰੇ ਦਾ ਡੀਵੀਆਰ ਵੀ ਆਪਣੇ ਨਾਲ ਲੈ ਗਏ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਤੇ ਘਟਨਾ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ। ਤਾਂ ਦੱਸ ਦਈਏ ਕਿ ਇੱਕ ਸਾਈਡ ਦੀ ਕੰਧ ਤੇ ਪਾੜ ਲਗਾ ਕੇ 16 ਵੱਖ-ਵੱਖ ਕਿਸਮਾਂ ਦੀਆਂ ਰਾਈਫਲਾਂ, 5 ਰਿਵਾਲਵਰ, ਇੱਕ ਪਿਸਟਲ ਤੇ 40 ਕਰੀਬ ਕਾਰਤੂਸ ਚੋਰੀ ਕਰ ਲਏ ਗਏ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਅਲਰਟ ਤੇ ਹੈ। ਦੂਜੇ ਪਾਸੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਬਹੁਤ ਸਾਰੇ ਅਜਿਹੇ ਤੱਥ ਸਾਡੇ ਹੱਥ ਲੱਗੇ ਨੇ ਜਿਨ੍ਹਾਂ ਨੂੰ ਅਸੀਂ ਹਾਲੇ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਮਾਮਲੇ ਨੂੰ ਜਲਦ ਹੀ ਸੁਲਝਾ ਲਿਆ ਜਾਏਗਾ। ਤਾਂ ਦੱਸ ਦਈਏ ਕਿ ਦੁਕਾਨ ਦਾ ਮਾਲਿਕ ਜਦੋਂ ਸਵੇਰੇ ਕਾਗਜ਼ਾਤ ਲੈਣ ਦੇ ਲਈ ਇੱਥੇ ਪਹੁੰਚਦਾ ਹੈ ਤਾਂ ਉਹ ਦੇਖਦਾ ਹੈ ਕਿ ਉਸ ਦੀ ਦੁਕਾਨ ਦੇ ਵਿੱਚੋਂ ਚੋਰੀ ਹੋ ਗਈ, ਤਾਂ ਉਹ ਤੁਰੰਤ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੰਦਾ ਹੈ। ਦੁਕਾਨ ਦੇ ਮਾਲਿਕ ਦਾ ਕਹਿਣਾ ਹੈ ਕਿ ਉਸ ਦੇ ਕੋਲ ਨਾ ਸਿਰਫ ਆਪਣੀਆਂ ਗੰਨਾਂ ਬਲਕਿ ਜਿਹੜੇ ਲੋਕ ਉਸ ਦੇ ਕੋਲ ਜਮ੍ਹਾਂ ਕਰਵਾ ਕੇ ਜਾਂਦੇ ਨੇ ਅਸਲਾ, ਉਹ ਵੀ ਇੱਥੇ ਮੌਜੂਦ ਸੀ। ਹਾਲਾਂਕਿ ਹੁਣ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕੀ ਕੁਝ ਕਹਿਣਾ ਹੈ ਗਨ ਹਾਊਸ ਦੇ ਮਾਲਕ ਦਾ ਤੇ ਪੁਲਿਸ ਅਧਿਕਾਰੀ ਦਾ, ਇੱਕ ਵਾਰ ਤੁਹਾਨੂੰ।
ਇੱਥੇ ਕਾਫੀ ਵੈਪਨਸ ਜਿਹੜੇ ਹੈਗੇ ਉਹ ਮਿਸਿੰਗ ਪਾਏ ਗਏ ਆ, ਲੌਕਸ ਟੁੱਟੇ ਆ ਤੇ ਦੀਵਾਰ ਟੁੱਟੀ ਹੋਈ ਪਾਈ ਗਈ ਹੈ ਤੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਦੇ ਵਿੱਚ who is involved, ਤੇ ਫਰਦਰ ਸੀਕ੍ਰੇਸੀ ਰੱਖਣਾ ਚਾਹਾਂਗੇ ਅਸੀਂ ਇਸ ਮੈਟਰ ਦੇ ਉੱਤੇ ਤਾਂ ਕਿ ਕਿਸੇ ਨੂੰ ਹੋਰ ਜਿਹੜਾ ਅਨਵਾਰੰਟਡ ਲੋਕਾਂ ਨੂੰ ਨਾ ਇਹ 'ਚ ਪਤਾ ਲੱਗ ਜਾਏ ਤੇ ਕੋਈ ਭੱਜਣ ਦੀ ਕੋਸ਼ਿਸ਼ ਨਾ ਕਰੇ।
ਸਰ, ਵੇਖਣਾ 10 ਮਿੰਟ।
ਕਿੰਨੇ ਕੁ ਜਿਹੜੇ ਵੈਪਨਸ ਨੇ, ਕਿਸ ਤਰ੍ਹਾਂ ਦੇ ਹੈਗੇ ਸੀ?
ਉਹ ਹਲੇ ਸਰ ਕਾਊਂਟਿੰਗ ਚੱਲ ਰਹੀ ਹੋਈ, that is undergoing, ਉਹੀ ਪ੍ਰੋਸੈਸ ਚੱਲ ਰਿਹਾ ਹਲੇ। ਅਸੀਂ ਸਾਰਾ ਕੁਝ ਹੁਣੀ ਜਸਟ ਪ੍ਰੀਲਿਮਿਨਰੀ ਇਨਕੁਆਇਰੀ ਕਰ ਰਹੇ ਸੀ ਕਿ ਕਿਵੇਂ ਕਿਵੇਂ, how is it going about, ਕੀ ਕੀ ਹੋਇਆ, ਕੀ ਕੀ ਟੁੱਟਿਆ। ਅਸੀਂ ਸਿਰਫ ਉਹ ਚੀਜ਼ ਹਲੇ ਦੇਖੀ ਹੈ। ਅਸੀਂ ਫਿਰ ਆਪਣੀ ਫਰਦਰ ਕਲੂਜ਼ ਟੀਮ ਨੂੰ ਬੁਲਾ ਕੇ ਦੇਖ ਰਹੇ ਹਾਂ ਕਿ ਕਿਵੇਂ ਅੱਗੇ ਪ੍ਰੋਸੈਸ ਕਰਨਾ।
ਵੈਪਨਸ ਦਾ ਕੋਈ ਐਮੂਨੀਸ਼ਨ ਵੀ ਸੀ, ਐਮੂਨੀਸ਼ਨ ਵਗੈਰਾ ਵੀ?
ਹਾਂਜੀ।
ਕੁਝ
ਆਰਮਸ ਐਂਡ ਐਮੂਨੀਸ਼ਨ the shop ਚੋਂ, ਹਾਂਜੀ। ਹਲੇ ਫਿਰ ਵੀ ਉਹਦਾ ਜਿਹੜਾ ਵੇਰਵਾ ਹੈ ਉਹ ਸਾਨੂੰ ਜਿਹੜੇ ਓਨਰ ਹੈ ਉਹ ਕੰਪਲੀਟਲੀ ਦੇਣਗੇ ਉਹਦਾ।
ਹੋਇਆ ਕਦੋਂ ਇਹ?
ਇਹ ਹਲੇ ਕਲੀਅਰਲੀ ਆਪਾਂ ਨੂੰ ਪਤਾ ਨਹੀਂ ਹੈ, ਇਹ ਵੀ ਅੰਡਰ ਪ੍ਰੋਸੈਸ ਹੈ ਕਿਉਂਕਿ ਕਦੀ ਸ਼ਾਪ ਖੁੱਲਦੀ ਹੈ, ਕਦੀ ਨਹੀਂ ਖੁੱਲਦੀ, ਤਾਂ ਉਹ ਚੀਜ਼ ਅਸੀਂ ਓਨਰ ਤੋਂ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸੀਸੀ ਕੈਮਰੇ ਫੁਟੇਜ ਵੀ ਆਈ?
ਸੀਸੀਟੀਵੀ ਕੈਮਰੇ ਦਾ ਜਿਹੜਾ ਡੀਵੀਆਰ ਹੈ ਉਹ ਸਾਨੂੰ ਹਲੇ ਰਿਕਵਰ ਨਹੀਂ ਹੋਇਆ, ਉਹ ਵੀ ਅੰਡਰ ਪ੍ਰੋਸੈਸ ਹੈ। ਜੋ ਵੀ ਜਦੋਂ ਮਿਲੇਗਾ ਅਸੀਂ ਤੁਹਾਨੂੰ।
ਵਰਕਿੰਗ ਚ ਹੀ ਗਨ ਹਾਊਸ ਵਰਕਿੰਗ ਚ ਸੀ?
ਗਨ ਹਾਊਸ ਵਰਕਿੰਗ 'ਚ ਸੀਗਾ, ਹਾਂਜੀ, ਇਹਨਾਂ ਕੋਲ ਸੀਗਾ। ਮਤਲਬ ਜਦੋਂ ਵੀ ਆਉਂਦੇ ਸੀਗੇ, ਕੋਈ ਹਫਤੇ ਪਹਿਲਾਂ ਆਏ ਆ ਜਾਂ ਇਹਨਾਂ ਨੇ ਝਗੜਾ ਕੁਝ ਚੱਲ ਰਿਹਾ ਇਸ ਮੈਟਰ ਦੇ ਵਿੱਚ, ਤਾਂ ਹਲੇ ਚੀਜ਼ਾਂ ਕਲੀਅਰ ਹੋਣ ਦੋ, ਤਾਂ ਹਲੇ I can't exactly ਸੇ ਕਿਸੇ ਵੀ ਚੀਜ਼ ਦੇ ਉੱਤੇ।
ਕਿੰਨੀ ਦੁਕਾਨਾਂ ਚੋਰੀ ਹੋਈ ਹੈ, ਕਿੰਨੇ ਟਾਈਮ ਦੁਕਾਨਾਂ ਲਾਏ ਜੋ ਸਾਨੂੰ?
ਉਹੀ ਮੈਂ ਤੁਹਾਨੂੰ ਕਹਿਣਾ ਕਿ ਉਹ ਅੰਡਰ ਪ੍ਰੋਸੈਸ ਹੈ, ਉਹ ਕਾਊਂਟ ਕਰਕੇ ਸਾਨੂੰ ਦੱਸ ਰਹੇ ਆ ਕਿ ਕੀ ਕੀ ਚੋਰੀ ਹੋਇਆ, ਐਗਜ਼ੈਕਟ ਕੀ ਹੈ, ਉਹਦਾ ਵੇਰਵਾ ਅਸੀਂ ਬਣਾ ਰਹੇ ਹਾਂ ਜੀ।
ਮੇਰਾ ਨਾਮ ਮਨਮੀਤ ਸਿੰਘ ਹੈ ਜੀ। ਮੀਤ ਮੀਤ ਗਨ ਹਾਊਸ ਤੇ ਮੇਰੇ ਨਾਮ 'ਤੇ ਹੀ ਹੈ ਜੀ ਸਰ, ਇਹ ਮੈਂ ਓਨਰ ਹਾਂ ਗਨ ਹਾਊਸ ਦਾ।
ਕਿਸ ਨਾਮ ਤੇ ਇਹ ਦੁਕਾਨ ਹੈ ਆਪਣੀ?
ਅਤੇ ਸਰ ਮੈਂ ਅੱਜ 2 ਵਜੇ ਆਪਣੇ ਜ਼ਰੂਰੀ ਇੱਥੇ ਕੰਮ ਆਇਆ, ਕੋਈ ਪੇਪਰ ਚਾਹੀਦੇ ਮੈਂ ਲੈਣ ਆਇਆ ਗਨ ਹਾਊਸ 'ਤੇ, ਅਤੇ ਵੇਖਿਆ ਵੀ ਥੱਲੇ ਆ ਸੰਨ ਲਾ ਕੇ ਅਤੇ ਮੇਰੀ ਦੁਕਾਨ 'ਚੋਂ ਚੋਰੀ ਕਰ ਗਏ ਰਾਤ ਚੋਰ, ਜਦ ਕਿ 10 ਮੀਟਰ ਦੀ ਦੂਰੀ 'ਤੇ ਮੇਰੇ ਪੁਲਿਸ ਦਾ ਨਾਕਾ ਚੌਂਕ ਹੈ ਮੇਨ, ਜਿਹੜਾ 24 ਘੰਟੇ ਹਾਈਟੈਕ ਨਾਕਾ ਰਹਿੰਦਾ ਇੱਥੇ। ਅਤੇ ਉਹ ਸਰ ਮੇਰੀ ਦੁਕਾਨ ਤੋਂ ਸਾਰਾ ਅਸਲਾ ਚੋਰੀ ਹੋ ਗਿਆ ਜੀ, ਪੁਲਿਸ ਦੀ ਲਾਗੇ ਨਾਕੇ ਦੇ ਲਾਗੇ ਹੀ ਕਰਦੇ ਜਿਹਦੇ।
ਕੀ ਕੀ ਟੋਟਲ ਤੁਹਾਡੇ ਕਿੰਨੇ ਕਿੰਨੇ ਵੈਪਨ ਜਾਂ ਕੀ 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 ਸਮਾਨ ਹੈ?
ਸਰ ਮੇਰੇ 16 12 ਬੋਰ ਦੀਆਂ ਬੰਦੂਕਾਂ, ਚਾਰ ਰਿਵਾਲਵਰ ਹੈ, ਇੱਕ 32 ਬੋਰ ਦਾ ਪਿਸਟਲ ਹੈ, ਇੱਕ ਰਾਈਫਲ ਹੈ 30.06 ਦੀ ਜਿਹੜੀ ਚੋਰੀ ਕਰਕੇ ਲੈ ਗਏ ਸਰ।
ਟੋਟਲ ਕਿੰਨਾ ਹੋ ਗਿਆ?
22 ਵੈਪਨ ਮੇਰੇ ਕੋਲ ਚੋਰੀ ਕਰਕੇ ਲੈ ਗਏ ਸਰ।
ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਨੂੰ ਹੁਣ?
ਮੈਂ ਤੇ ਸਰ ਇਹ ਕਹਿੰਦਾ ਵੀ ਜਦੋਂ ਤੋਂ ਜਦੋਂ ਉਹਨਾਂ ਨੂੰ ਟਰੇਸ ਕਰਕੇ ਕੋਈ CCTV ਵੇਖ ਕੇ ਉਹਨਾਂ ਨੂੰ ਫੜਿਆ ਜਾਵੇ।
ਸਰ, ਵੇਖਣ 'ਚ ਜਿਸ ਤਰ੍ਹਾਂ ਤੁਸੀਂ ਕਹਿੰਦੇ 20 22 ਵੈਪਨ ਤੁਹਾਡੇ ਇੱਥੇ, ਲੋਕਾਂ ਦੇ ਕਿ ਤੁਹਾਡੇ ਆਪਣੇ ਸੀ?
ਸਰ ਮੇਰੇ ਆਪਣੇ ਵੀ ਕੁਝ ਲੋਕਾਂ ਦੇ ਸੇਫ ਕਸਟਡੀ ਦੇ ਵੀ ਜਮ੍ਹਾਂ ਹੈ, ਜਿਹੜੇ ਲੋਕੀ ਬਾਹਰ ਜਾਂਦੇ, ਫੋਰਨ ਜਾਂਦੇ, ਜਮ੍ਹਾਂ ਕਰਾ ਕੇ ਜਾਂਦੇ, ਜਾਂ ਕੋਈ ਉਹਦੀ ਡੈਥ ਹੋ ਜਾਂਦੀ ਉਹਨਾਂ ਦੇ ਜਮ੍ਹਾਂ ਹੁੰਦੇ ਆ।